ਫਗਵਾੜਾ ਦੇ ਪਿੰਡ ਮਾਧੋਪੁਰ ਦੇ ਰਹਿਣ ਵਾਲੇ ਰਵਿੰਦਰ ਸਿੰਘ ਨੇ ਪਿੰਡ ਦੇ ਵਿਅਕਤੀ ਤੇ ਜਾਨੋਂ ਮਾਰਨ ਦੇ ਲਗਾਏ ਗੰਭੀਰ ਆਰੋਪ ਅਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਕਰਨ ਦੀ ਕੀਤੀ ਮੰਗ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕੀ ਮਨਾ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਆ?
ਪਿੰਡ ਮਾਧੋਪੁਰ ਜੀ।
ਸਰ, ਅੱਜ ਤੁਸੀਂ ਸਦਰ ਥਾਣੇ ਵਿੱਚ ਆਏ ਆ, ਬਾਹਰ ਖੜ੍ਹੇ ਆ, ਕੀ ਮਾਮਲਾ ਕੀ ਸਰ?
ਸਦਰ ਥਾਣੇ ਦੇ ਵਿੱਚ ਆਇਆ ਜੀ, ਮੈਨੂੰ ਖਤਰਾ ਹੈ ਜੀ, ਸਾਡੇ ਪਿੰਡ ਬੰਦੇ ਆ, ਸਾਡਾ ਉਹਨਾਂ ਨਾਲ ਕੇਸ ਚੱਲਦਾ ਮੇਰੇ ਭਰਾ ਦਾ ਲੜਾਈ ਝਗੜੇ ਦਾ। ਮੇਰੇ ਭਰਾ ਦੀ ਹੁਣ ਹੋ ਗਈ ਆ ਡੈਥ। ਚਾਰ ਸੌ ਬਵੰਜਾ ਦਾ ਕੇਸ ਆ ਜੀ, ਇੱਕ ਸੌ ਅਠੱਤੀ ਬਟਾ ਉੱਨੀ ਆ ਜੀ ਐਫ ਆਈ ਆਰ ਨੰਬਰ, ਜੋ ਕਿ ਜੀ ਕਚਹਿਰੀ ਦੇ ਵਿੱਚ ਹੁਣ ਕੇਸ ਚੱਲਦਾ, ਤਰੀਕੇ ਜਾਂਦੇ ਆ। ਹੁਣ ਉਹਦੇ ਵਿੱਚ ਮੇਰੀ ਗਵਾਹੀ ਆ ਜੀ, ਮੇਰੀ ਵਾਈਫ ਦੀ ਆ, ਅਤੇ ਉਹਦੇ ਵਿੱਚ ਜੀ ਇਹ ਮੈਨੂੰ ਤੰਗ ਪਰੇਸ਼ਾਨ ਕਰਦਾ ਅਮਰੀਕ ਸਿੰਘ ਮੀਕਾ। ਹੁਣ ਵੀ ਮੈਨੂੰ ਗਾਲਾਂ ਕੱਢੀਆਂ ਜੀ। ਹੁਣ ਮੈਂ ਆਪਣੇ ਘਰ ਤੋਂ ਗੱਡੀ ਲੈ ਕੇ ਨਿਕਲਿਆ ਸੀਗਾ ਅਤੇ ਮੈਂ ਇੱਕ ਦਾਣੇ ਰੱਖ ਕੇ ਆਉਣੇ ਸੀਗੇ ਅਤੇ ਪੱਠੇ ਲੈ ਕੇ ਆਉਣੇ ਸੀਗੇ, ਅਤੇ ਮੈਂ ਜਦੋਂ ਦਾਣੇ ਲੈ ਕੇ ਨਿਕਲਿਆ ਜੀ, ਉੱਥੇ ਮੂਹਰੇ ਗੱਡੀ ਖੜ੍ਹੀ ਸੀਗੀ ਅਤੇ ਗੱਡੀ ਤੋਂ ਮੈਂ ਥੋੜ੍ਹਾ ਜਿਹਾ ਪਿੱਛੇ ਨੂੰ ਕਰਕੇ ਇੱਦਾਂ ਬੈਕ ਕੀਤਾ। ਜਦੋਂ ਬੈਕ ਕੀਤਾ, ਮੂਹਰੇ ਇਹ ਆਉਂਦਾ ਸੀਗਾ। ਜਦੋਂ ਮੈਂ ਮੋੜ ਕੇ ਗੱਡੀ ਘੁਮਾਈ ਤਾਂ ਇਹਨੇ ਮੈਨੂੰ ਗਾਲ ਕੱਢੀ ਆ ਜੀ, ਭੈਣ ਦੀ ਭੈਣ ਦੀ ਗਾਲ ਕੱਢੀ। ਮੈਂ ਉਸੇ ਵੇਲੇ ਗੱਡੀ ਰੋਕ ਕੇ ਬੈਕ ਕੀਤੀ। ਮੈਂ ਕਿਹਾ, ਭਾਜੀ ਵੀ ਤੂੰ ਮੈਨੂੰ ਗਾਲ ਕਾਹਤੇ ਕੱਢਦਾ ਆ, ਹੈ ਨਾ? ਮੈਨੂੰ ਕਹਿੰਦਾ, ਮੈਂ ਤੇਰਾ ਮਦਊ ਖੋਲ੍ਹਣਾ ਆ। ਹੈਂ, ਮੈਂ ਕਿਹਾ ਵੀ ਤੂੰ ਇਹ ਮਦਊ ਖੋਲ੍ਹਣ ਵਾਲੀ ਕਿਹੜੀ ਗੱਲ ਆ ਵੀ ਜਿਹੜਾ ਤੂੰ ਮੈਨੂੰ ਗਾਲਾਂ ਵੀ ਕੱਢਦਾ, ਤੂੰ ਮੇਰਾ ਮਦਊ ਵੀ ਖੋਲ੍ਹਣਾ ਨਾ। ਮੈਂ ਨਾਲ ਫਿਰ ਜ਼ਿਆਦਾ ਤਿੰਨ ਪੰਜ ਕੀਤੀ ਜੀ। ਮੈਂ ਫਿਰ ਆਪਣਾ ਬਚਾਅ ਵਾਸਤੇ ਪਿੱਛੇ ਹਟਿਆ। ਜੋ ਪਿੱਛੇ ਹਟਿਆ ਤਾਂ ਇਹਨੇ ਥੋੜਾ ਕੱਢਿਆ ਜੀ ਆਪਣੇ ਬੈਗ ਦੇ ਵਿੱਚੋਂ, ਮੋਟਰਾਂ ਦਾ ਕੰਮ ਕਰਦਾ ਆ, ਅਤੇ ਥੋੜਾ ਕੱਢ ਕੇ ਜੀ ਮੇਰੇ ਸਿਰ 'ਚ ਲੱਗਾ ਸੀਗਾ ਮਾਨ। ਉੱਥੇ ਲਾਗੇ ਕੈਮਰੇ ਲੱਗੇ ਆ ਜੀ, ਜੇ ਪ੍ਰਸ਼ਾਸਨ ਉੱਥੋਂ ਕੈਮਰੇ ਚੈੱਕ ਕਰ ਸਕਦਾ ਜੀ। ਬਾਕੀ ਜੇ ਉਹ ਵੀਡੀਓ ਕੱਟ ਦੇਣ ਜਾਂ ਕੁਛ, ਉਹ ਗੱਲ ਵੱਖਰੀ ਆ।
ਜਿਹੜਾ ਅਮਰੀਕ ਸਿੰਘ ਮੀਕਾ ਵਾ, ਉਹ ਕਿਹੜੇ ਪਿੰਡ ਦਾ ਵਾ ਰਹਿਣ ਵਾਲਾ?
ਉਹ ਵੀ ਮਾਧੋਪੁਰ ਦਾ ਰਹਿਣ ਵਾਲਾ ਜੀ, ਉਹ ਵੀ ਮੋਟਰਾਂ ਦਾ ਕੰਮ ਕਰਦਾ ਆ।
ਅਤੇ ਕੋਈ ਪਹਿਲੀ ਰੰਜਿਸ਼ ਹੈ ਤੁਹਾਡੀ ਲੜਾਈ ਦਾ ਕਾਰਨ?
ਇਹ ਜੀ ਮੇਰੇ ਭਰਾ ਦੀ ਲੜਾਈ ਹੋਈ ਸੀਗੀ, ਉਹਦੇ ਚੱਕਰ ਦੇ ਵਿੱਚ ਮੈਨੂੰ ਵੀ ਗਾਲਾਂ ਵਾਲਾਂ ਕੱਢਦਾ ਹੈ ਜੀ।
ਹੂੰ, ਤੁਹਾਡੇ ਭਰਾ ਦਾ ਨਾਂ ਕੀ ਆ?
ਮੇਰੇ ਭਰਾ ਦਾ ਨਾਂ ਗਗਨਦੀਪ ਸੀਗਾ ਜੀ, ਉਹਦੀ ਡੈਥ ਹੋ ਗਈ ਜੀ ਹੁਣ।
ਅਤੇ ਅੱਛਾ ਜੀ।
ਹਾਂਜੀ।
ਅਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਕੀਤੀ?
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਜੀ, ਹੁਣ ਮੈਂ ਕੰਪਲੇਂਟ ਦੇ ਕੇ ਆਇਆ ਲਿਖ ਕੇ।
ਹਾਂ, ਅਤੇ ਮਾਮਲਾ ਲਿਆ ਤਾ ਧਿਆਨ 'ਚ ਪੁਲਿਸ ਦੇ?
ਹਾਂਜੀ, ਲਿਆਤਾ ਜੀ। ਉਹ ਕਹਿੰਦੇ ਸਵੇਰੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਸਰ ਦੇ ਆਏ ਤੇ।
ਕੀ ਮੰਗ ਰੱਖਦੇ ਆਪਾਂ?
ਮੰਗ ਇਹ ਹੈ ਜੀ, ਮੈਨੂੰ ਜਾਨ ਦਾ ਖਤਰਾ ਹੈ ਜੀ, ਮੈਨੂੰ ਕੁਛ ਵੀ ਹੋ ਜਾਂਦਾ ਆ, ਇਹ ਅਮਰੀਕ ਸਿੰਘ ਮੀਕਾ ਇਹ ਸਾਰੇ ਜ਼ਿੰਮੇਵਾਰ ਹੋਣਗੇ, ਠੀਕ ਹੈ ਜੀ।
ਹੋਰ ਵੀ ਇਹਦੇ ਨਾਲ ਵਿਅਕਤੀ?
ਹੋਰ ਬੰਦੇ ਹੈਗੇ ਆ ਜੀ, ਪਰ ਉਹਨਾਂ ਨੇ ਆਪਾਂ ਨੂੰ ਨਹੀਂ ਕਦੀ ਅੱਜ ਤੱਕ ਮਾੜਾ ਚੰਗਾ ਬੋਲਿਆ। ਇਹਨੂੰ ਸਭ ਤੋਂ ਜ਼ਿਆਦਾ ਤਕਲੀਫ ਆ ਜੀ, ਇਹੀ ਮੈਨੂੰ ਮਾੜਾ ਚੰਗਾ ਬੋਲਦਾ ਆ। ਇਹ ਕਹਿੰਦਾ ਚਾਹੁੰਦਾ ਵੀ ਖਰਿਆ ਮੈਨੂੰ ਡਰਾ ਕੇ ਧਮਕਾ ਕੇ ਮੈਂ ਇਹਨਾਂ ਫੈਸਲਾ ਕਰ ਲੂੰਗਾ। ਠੀਕ ਹੈ ਜੀ।
ਫੈਸਲਾ ਕਿਸ ਚੀਜ਼ ਦਾ ਸਰ?
ਫੈਸਲਾ ਜੀ ਮੇਰਾ ਕੇਸ ਚੱਲਦਾ ਮੇਰੇ ਭਰਾ ਦਾ, ਚਾਰ ਸੌ ਬਵੰਜਾ, ਸਾਡੇ ਘਰ 'ਤੇ ਇਹਨਾਂ ਨੇ ਆਣ ਕੇ ਹਮਲਾ ਕੀਤਾ ਸੀਗਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਇਹ ਜਿਹੜੇ ਪਿੱਛੇ ਜਿਹੇ ਲੜਾਈ ਹੋਈ ਸੀ ਰਾਤ ਨੂੰ?
ਹਾਂਜੀ, ਪਿੱਛੇ ਜੇ ਰਾਤ ਨੂੰ ਹੋਈ ਸੀਗੀ ਜੀ ਦੋ ਹਜ਼ਾਰ ਉੱਨੀ ਦੇ ਵਿੱਚ।
ਠੀਕ ਹੈ ਜੀ।
ਹਾਂਜੀ।